ਹਾਂਜੀ, ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਮੈਂ ਇੱਕ ਬਹੁਤ ਹੀ ਜ਼ਰੂਰੀ ਟੌਪਿਕ ਦੇ ਉੱਤੇ ਗੱਲ ਕਰਨਾ ਚਾਹੁੰਦਾ ਹਾਂ ਅਤੇ ਇਹ ਟੌਪਿਕ ਮੇਰੇ ਲਈ ਬਹੁਤ ਖਾਸ ਹੈ, ਕਿਉਂਕਿ ਜਿਹੜਾ ਇਹ ਟੌਪਿਕ ਹੈ ਇਹ ਮੇਰੇ ਪਿੰਡ ਨਾਲ ਜੁੜਿਆ ਹੋਇਆ ਹੈ। ਚਲੋ ਟੌਪਿਕ ਸ਼ੁਰੂ ਕਰਦੇ ਹਾਂ ਕਿ ਮੇਰੇ ਪਿੰਡ ਦੇ ਵਿੱਚ ਕੁਛ ਮਹੀਨੇ ਪਹਿਲਾਂ, ਪਿੰਡ ਧਮੋਟ ਕਲਾਂ ਦੇ ਵਿੱਚ ਕੁਛ ਮਹੀਨੇ ਪਹਿਲਾਂ ਇੱਕ ਨਸ਼ਾ ਵਿਰੋਧੀ ਮੁਹਿੰਮ ਚੱਲੀ। ਪਿੰਡ ਦੇ ਬਹੁਤ ਹੀ ਸੂਝਵਾਨ ਨੌਜਵਾਨਾਂ ਨੇ, ਯੂਥ ਨੇ ਇਸ ਚੀਜ਼ ਦੀ ਮੁਹਿੰਮ ਨੂੰ ਚਲਾਇਆ ਅਤੇ ਪੂਰੇ ਪਿੰਡ ਦੇ ਹਰ ਇੱਕ ਮੈਂਬਰ ਨੇ ਇਸ ਚੀਜ਼ ਦਾ ਸਾਥ ਦਿੱਤਾ, ਚਾਹੇ ਉਹ ਪੰਚਾਇਤ ਹੋਵੇ, ਚਾਹੇ ਉਹ ਬਜ਼ੁਰਗ ਹੋਣ, ਚਾਹੇ ਉਹ ਕਿਸੇ ਵੀ ਕੈਟਾਗਰੀ ਦੇ, ਚਾਹੇ ਉਹ ਸਾਡੀਆਂ ਮਾਤਾਵਾਂ ਹੋਣ, ਭੈਣਾਂ ਹੋਣ, ਹਰ ਇਨਸਾਨ ਨੇ ਆਪਣਾ ਫਰਜ਼ ਸਮਝਦੇ ਹੋਏ ਸਾਡੇ ਪਿੰਡ ਦੀ ਇਸ ਮੁਹਿੰਮ ਨੂੰ ਪੂਰਾ ਹੁੰਗਾਰਾ ਦਿੱਤਾ ਅਤੇ ਮੀਟਿੰਗਾਂ ਹੋਣੀਆਂ ਚਾਲੂ ਹੋਈਆਂ, ਸੋਸ਼ਲ ਮੀਡੀਆ ਔਨਲਾਈਨ ਪਲੇਟਫਾਰਮ ਦੇ ਉੱਤੇ ਵੀਡੀਓ ਵਾਇਰਲ ਹੋਣੀਆਂ ਸ਼ੁਰੂ ਹੋਈਆਂ ਅਤੇ ਸਾਡੀ ਇਸ ਪਿੰਡ ਦੀ ਮੁਹਿੰਮ ਨੂੰ ਔਨਲਾਈਨ ਸੋਸ਼ਲ ਪਲੇਟਫਾਰਮ ਦੇ ਉੱਤੇ ਵੀ ਬਹੁਤ ਵੱਡਾ ਹੁੰਗਾਰਾ ਮਿਲਿਆ। ਪਰ ਕੁਛ ਲੋਕਾਂ ਵੱਲੋਂ ਆਪਣੇ ਵਿਊ ਵਧਾਉਣ ਲਈ ਜਾਂ ਆਪਣੇ ਮਤਲਬ ਲਈ ਉਹਨਾਂ ਵੀਡੀਓਜ਼ ਦੇ ਟਾਈਟਲ ਨੂੰ ਤੋੜ ਮਰੋੜ ਕੇ ਕਿਸੇ ਹੋਰ ਤਰੀਕੇ ਨਾਲ ਪੇਸ਼ ਕੀਤਾ ਗਿਆ ਅਤੇ ਜਿਸ ਨਾਲ ਮੇਰੇ ਪਿੰਡ ਪ੍ਰਤੀ ਕੁਛ ਲੋਕਾਂ ਦੇ ਵਿੱਚ ਗਲਤਫਹਿਮੀ ਫੈਲ ਗਈ। ਉਹ ਗਲਤਫਹਿਮੀ ਕੀ ਸੀ? ਚਾਹੇ ਉਹ ਐਚ ਆਈ ਵੀ ਨੂੰ ਲੈ ਕੇ ਹੋਵੇ, ਚਾਹੇ ਉਹ ਨਸ਼ੇ ਨੂੰ ਲੈ ਕੇ ਹੋਵੇ। ਅਤੇ ਅੱਜ ਮੈਂ ਦੋਰਾਹੇ ਦੇ ਵਿੱਚ ਬੈਠਾ ਹਾਂ, ਮੇਰੀ ਸ਼ੋਪ ਆ ਜਿਹੜੀ, ਪਲੀਜ਼ ਇਹ ਗੱਲ ਨੂੰ ਸੁਣਿਓ, ਸਮਝਿਓ ਅਤੇ ਆਪਣੇ ਦਿਲ ਤੋਂ ਸੋਚਿਓ। ਮੈਂ ਅੱਜ ਦੋਰਾਹੇ ਦੇ ਵਿੱਚ ਬੈਠਾ ਹਾਂ, ਮੇਰੇ ਕੋਲ ਇੱਥੇ ਦੇ ਲੋਕਲ ਜ਼ਿਆਦਾ ਜੋ ਪਿੰਡ ਨੇ, ਚਾਹੇ ਉਹ ਜਿੰਨੇ ਵੀ ਦੋਰਾਹੇ ਏਰੀਏ ਦੇ ਪਿੰਡ ਨੇ, ਪਾਇਲ ਏਰੀਏ ਦੇ ਪਿੰਡ ਨੇ, ਮੇਰੇ ਨਾਲ ਕੋਈ ਨਾ ਕੋਈ ਇਨਸਾਨ ਦਾ ਡੇਲੀ ਕਿਸੇ ਨਾ ਕਿਸੇ ਪਿੰਡ ਤੋਂ ਆਉਣਾ ਜਾਣਾ ਬਣਿਆ ਰਹਿੰਦਾ ਆ। ਅਤੇ ਪਹਿਲਾਂ ਚਲੋ ਲੋਕ ਕੁਛ ਨਾ ਕੁਛ ਮਜ਼ਾਕ ਦੇ ਵਿੱਚ ਕਹਿੰਦੇ ਸੀ, ਜਦੋਂ ਵੀਡੀਓਜ਼ ਵਾਇਰਲ ਹੋਈਆਂ ਕਿ ਤੁਹਾਡੇ ਪਿੰਡ ਦੇ ਵਿੱਚ ਤਾਂ ਹਰ ਬੰਦਾ ਨਸ਼ੇੜੀ ਹੈ, ਕਿਉਂਕਿ ਉਹ ਜਿਹੜੀਆਂ ਸੋਸ਼ਲ ਮੀਡੀਆ 'ਤੇ ਵੀਡੀਓਜ਼ ਹੋਈਆਂ ਸੋਸ਼ਲ ਮੀਡੀਆ ਦੇ ਉੱਤੇ, ਉਹਨਾਂ ਦੇ ਵਿੱਚ ਵਾਇਰਲ ਕਰਨ ਦੇ ਤਰੀਕੇ ਨਾਲ, ਕਿਉਂਕਿ ਲੋਕਾਂ ਦੀ ਜਿਹੜੀ ਨੈਗੇਟਿਵਿਟੀ ਨੂੰ ਚ ਕੈਚ ਕਰਨ ਦੀ ਜਿਹੜੀ ਇਮੇਜ ਆ ਉਹ ਬਹੁਤ ਜ਼ਿਆਦਾ ਹੁੰਦੀ ਆ, ਅਤੇ ਲੋਕਾਂ ਦੇ ਦਿਮਾਗ ਦੇ ਵਿੱਚ ਇਹ ਚੀਜ਼ ਗੱਲ ਫੈਲ ਗਈ ਕਿ ਜਾਂ ਲੋਕਾਂ ਨੇ ਸਾਨੂੰ ਮਜ਼ਾਕ ਉਡਾਉਣਾ ਸ਼ੁਰੂ ਕਰਤਾ ਕਿ ਤੁਹਾਡੇ ਪਿੰਡ ਦੇ ਵਿੱਚ ਤਾਂ ਟੋਟਲੀ ਜਿਹੜੇ ਨੇ ਡਰੱਗ ਅਡਿਕਟਡ ਨੇ, ਕਿਤੇ ਨਾ ਕਿਤੇ ਨਸ਼ੇ ਦੇ ਵਿੱਚ ਗਲਤਾਨ ਨੇ ਤੁਹਾਡੇ ਪਿੰਡ ਦੇ ਲੋਕ। ਮਨ ਨੂੰ ਬੜਾ ਦੁੱਖ ਲੱਗਦਾ ਸੀ, ਪਰ ਹੱਸ ਕੇ ਟਾਲ ਦਈਦਾ ਸੀ। ਬਟ ਕਿਤੇ ਨਾ ਕਿਤੇ ਹੁਣ ਜਿਹੜੇ ਕੇਸਸ ਆ ਰਹੇ ਆ, ਬਹੁਤ ਸਾਰੇ ਅਸੀਂ ਦੇਖੀਦੇ ਇੱਥੇ, ਅਸੀਂ ਵੀ ਇੱਥੇ ਸ਼ਹਿਰ ਦੇ ਵਿੱਚ ਬੈਠੇ ਹਾਂ, ਕਿ ਕਿਤੇ ਨਾ ਕਿਤੇ ਸਾਡੇ ਪਿੰਡ ਦੀ ਇਮੇਜ ਇੱਦਾਂ ਦੀ ਬਣ ਗਈ ਹੈ ਕਿ ਅਗਰ ਕੋਈ ਰਿਸ਼ਤੇ ਦੀ ਗੱਲ ਕਰਦਾ ਆ ਜਾਂ ਕਿਸੇ ਵੀ ਚੀਜ਼ ਨੂੰ ਲੈ ਕੇ ਧਮੋਟ ਪਿੰਡ ਦੀ ਗੱਲ ਆਉਂਦੇ ਹੀ ਲੋਕ ਉਸੇ ਵੀਡੀਓ ਦੇ ਉਸੇ ਟੋਪਿਕ ਨੂੰ ਦੁਬਾਰਾ ਕੈਚ ਕਰ ਲੈਂਦੇ ਕਿ ਯਾਰ ਉਹਦੀਆਂ ਤਾਂ ਵੀਡੀਓ ਵਾਇਰਲ ਹੋਈਆਂ ਨੇ, ਉਹਦੇ ਪਿੰਡ ਉਸ ਪਿੰਡ ਦੇ ਵਿੱਚ ਤਾਂ ਬਹੁਤ ਬੁਰਾ ਹਾਲ ਆ। ਬਟ ਮੈਂ ਅੱਜ ਆਪਣੇ ਪਿੰਡ ਹੋਣ ਦੇ ਨਾ ਨਾਤੇ ਜਿੰਨੇ ਵੀ ਬਾਹਰ ਦੇ ਜਾਂ ਆਲੇ ਦੁਆਲੇ ਪਿੰਡਾਂ ਦੇ ਲੋਕ ਮੈਨੂੰ ਦੇਖਦੇ ਨੇ, ਜਾਂ ਜਿੰਨੇ ਵੀ ਮੈਨੂੰ ਪਿਆਰ ਕਰਨ ਵਾਲੇ ਨੇ, ਮੈਂ ਤੁਹਾਡੇ ਨਾਲ ਗਰੰਟੀ ਨਾਲ ਲੈ ਜਾ ਗਰੰਟੀ ਲੈ ਸਕਦਾ ਹਾਂ ਕਿ ਮੇਰੇ ਪਿੰਡ ਦੇ ਵਿੱਚ ਨੱਬੇ ਪਰਸੈਂਟ ਨੌਜਵਾਨ, ਚਾਹੇ ਉਹ ਮੇਰੀਆਂ ਭੈਣਾਂ ਹੋਣ, ਚਾਹੇ ਉਹ ਮੇਰੇ ਭਰਾ ਹੋਣ, ਨੱਬੇ ਨਹੀਂ ਪਚਾਨਵੇਂ ਤੋਂ ਲੈ ਕੇ ਨੜਿਨਵੇਂ ਪਰਸੈਂਟ ਮੈਂ ਗਰੰਟੀ ਲੈਂਦਾ ਹਾਂ ਕਿ ਮੇਰੇ ਪਿੰਡ ਦੇ ਲੋਕ ਅਗਰ ਡੋਪ ਟੈਸਟ ਕਰਾਇਆ ਜਾਵੇ ਤਾਂ ਬਿਲਕੁਲ ਹੀ ਉਹ ਕੋਈ ਵੀ ਨਸ਼ਾ ਕਰਦੇ ਤੁਹਾਨੂੰ ਡੋਪ ਟੈਸਟ ਦੇ ਵਿੱਚ ਨਹੀਂ ਮਿਲਣਗੇ। ਇਹ ਮੇਰੀ ਗਰੰਟੀ ਆ। ਮੇਰੇ ਪਿੰਡ ਨੂੰ ਜਾਣ ਬੁੱਝ ਕੇ ਕੁਛ ਲੋਕਾਂ ਨੇ ਆਪਣੇ ਵਿਊ ਲੈਣ ਲਈ ਬਦਨਾਮ ਕੀਤਾ ਆ। ਤਾਂ ਮੈਂ ਬਹੁਤ ਟਾਈਮ ਤੋਂ ਇਸ ਚੀਜ਼ ਨੂੰ ਆਪਣੇ ਆਪ ਨੂੰ ਰੋਕ ਰਿਹਾ ਸੀ ਕਿ ਚਲੋ ਕਿਉਂ ਇੱਦਾਂ ਦੇ ਕੋਈ ਪੋਲੀਟੀਕਲੀ ਟੋਪਿਕ ਦੇ ਵਿੱਚ ਪੈਣਾ ਆ, ਬਟ ਕਿਤੇ ਨਾ ਕਿਤੇ ਬੜਾ ਦੁੱਖ ਲੱਗਦਾ ਹੈ ਜਦੋਂ, ਕਿਉਂਕਿ ਦੇਖੋ ਇਹ ਪਿੰਡ ਦੇ ਵਿੱਚ ਅਸੀਂ ਜੰਮੇ ਹਾਂ, ਇਹ ਜੜ੍ਹਾਂ ਨੇ ਸਾਡੀਆਂ, ਅਤੇ ਸਾਡੇ ਪਿੰਡ ਨੂੰ ਕੋਈ ਬਦਨਾਮ ਕਰੇ ਇਹ ਸਹਿਣ ਨਹੀਂ ਸੀ ਹੋ ਰਿਹਾ। ਪਰ ਫਿਰ ਵੀ ਚਲੋ ਚਾਹੁੰਦੇ ਸੀ ਕਿ ਦੁਕਾਨਦਾਰੀ ਕਰ ਰਹੇ ਹਾਂ, ਕਿਉਂ ਆਪਾਂ ਇਹਨਾਂ ਚੀਜ਼ਾਂ ਦੇ ਵਿੱਚ ਪੈਣਾ, ਬਟ ਫਿਰ ਵੀ ਦਿਲ ਰੁਕਿਆ ਨਹੀਂ ਅਤੇ ਅੱਜ ਹੌਸਲਾ ਕੀਤਾ। ਤਾਂ ਮੈਂ ਸਾਰੇ ਆਪਣੇ ਪਿੰਡ ਦੇ ਲੋਕਾਂ ਨੂੰ ਬੇਨਤੀ ਕਰਨਾ ਚਾਹੂੰਗਾ ਕਿ ਆਪਾਂ ਸਾਰੇ ਯਾਰ ਇਸ ਚੀਜ਼ ਨੂੰ ਜਿਹੜਾ ਸਾਡੇ 'ਤੇ ਠੱਪਾ ਲਾਇਆ ਲੋਕਾਂ ਨੇ, ਔਰ ਉਹ ਵੀ ਗਲਤ ਠੱਪਾ ਲਾਇਆ, ਇਸ ਚੀਜ਼ ਨੂੰ ਜਲਦੀ ਤੋਂ ਜਲਦੀ ਆਪਾਂ ਹਟਾਈਏ। ਕਿਉਂਕਿ ਮੈਂ ਗਰੰਟੀ ਲੈਂਦਾ ਕਿ ਚਲੋ ਮੈਂ ਵੀ ਪਿੰਡ ਦਾ ਵਸਨੀਕ ਹਾਂ, ਚਾਹੇ ਮੈਂ ਹੋਵਾਂ ਚਾਹੇ ਮੇਰਾ ਡੋਪ।